ਦੇਖੋ, ਜਿੱਦਾਂ ਖਾਣ ਦੀ ਕੋਈ ਉਮਰ ਨਹੀਂ ਤੇ ਪਾਣ ਦੀ ਕੋਈ ਉਮਰ ਨਹੀਂ, ਉੱਦਾਂ ਐਕਸਰਸਾਈਜ਼ ਦੀ ਕੋਈ ਉਮਰ ਨਹੀਂ ਹੈਗੀ। ਅੱਜ ਜਿੰਮਾਂ ਦੇ ਵਿੱਚ ਸਾਡੀ ਪ੍ਰੋਪਰ ਕੋਚਿੰਗ ਔਰ ਪ੍ਰੋਪਰ ਗਾਈਡੈਂਸ ਨਾ ਹੋਣ ਕਰਕੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਤੁਸੀਂ ਬਹੁਤ ਘੱਟ ਦੇਖਦੇ ਹੋ ਜਿੰਮਾਂ 'ਚ। ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ, ਜਿੰਨੀ ਮਰਜ਼ੀ ਵੱਡੀ ਉਮਰ ਹੋਵੇ, ਉੱਥੇ ਤੱਕ ਗਾਈਡ ਕਰਨ ਦਾ ਸਭ ਤੋਂ ਵਧੀਆ ਇੱਕ ਸੈਂਟਰ ਹੈ ਔਰ ਹਰ ਬੰਦਾ ਜਿੰਮ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਫਿੱਟ ਕਰ ਸਕਦਾ ਹੈ। ਲੋਕਾਂ ਨੂੰ ਭ੍ਰਮਿਤ ਕੀਤਾ ਹੋਇਆ, ਲੋਕਾਂ ਨੂੰ ਅਟਰੈਕਟ ਕਰਕੇ ਜਿਹੜੇ ਅੱਜ ਐਡਾਂ ਚੱਲ ਰਹੀਆਂ ਨੇ ਵਜਨ ਘਟਾਉਣ ਵਧਾਉਣ ਵਾਲੀਆਂ, ਉਹਦੇ ਕਰਕੇ ਸਾਡੀ ਫਿਟਨੈਸ ਇੰਡਸਟਰੀ ਨੂੰ ਨੁਕਸਾਨ ਹੋ ਰਿਹਾ ਔਰ ਸਾਰੇ ਲੋਕ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਫਿਟਨੈਸ ਦੀ ਫੈਸਿਲਿਟੀਜ਼ ਤੋਂ ਦੂਰ ਹੋ ਰਹੇ ਨੇ।
ਜਿੰਮ ਦੀ ਉਮਰ ਵੀ ਹੁੰਦੀ ਹੈ ਕੋਈ ਫਿਰ ਹੁਣ?
ਦੇਖੋ, ਜਿੱਦਾਂ ਖਾਣ ਦੀ ਕੋਈ ਉਮਰ ਨਹੀਂ ਤੇ ਪਾਣ ਦੀ ਕੋਈ ਉਮਰ ਨਹੀਂ, ਉੱਦਾਂ ਐਕਸਰਸਾਈਜ਼ ਦੀ ਕੋਈ ਉਮਰ ਨਹੀਂ ਹੈਗੀ। ਸਿਰਫ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ, ਟ੍ਰੇਨਰ ਨੂੰ ਨੌਲੇਜ ਹੋਣੀ ਚਾਹੀਦੀ ਹੈ ਵੀ ਕਿਸ ਉਮਰ ਦੇ ਬੰਦੇ ਨੂੰ ਕਿਹੜੀ ਐਕਸਰਸਾਈਜ਼ ਕਰਾਣੀ ਹੈ। ਅੱਜ ਜਿੰਮਾਂ ਦੇ ਵਿੱਚ ਸਾਡੀ ਪ੍ਰੋਪਰ ਕੋਚਿੰਗ ਔਰ ਪ੍ਰੋਪਰ ਗਾਈਡੈਂਸ ਨਾ ਹੋਣ ਕਰਕੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਤੁਸੀਂ ਬਹੁਤ ਘੱਟ ਦੇਖਦੇ ਹੋ ਜਿੰਮਾਂ 'ਚ। 60 ਸਾਲ ਤੋਂ ਵੱਡੀ ਉਮਰ ਦੇ ਲੋਕ ਬਹੁਤ ਘੱਟ ਦੇਖਦੇ ਹੋ ਜਿੰਮਾਂ 'ਚ। ਉਹਦਾ ਕਾਰਨ ਇਹੀ ਹੈ ਕਿ ਛੋਟੀ ਉਮਰ ਦੇ ਬੱਚੇ ਸੋਚਦੇ ਨੇ ਕਿ ਜਿੰਮ 'ਚ ਜਾਵਾਂਗੇ, ਸਾਡੀ ਹਾਈਟ ਰੁਕ ਜੂਗੀ। ਵੱਡੀ ਉਮਰ ਦੇ ਇਹ ਸੋਚਦੇ ਨੇ ਕਿ ਵੀ ਸਾਡੀ ਉਮਰ ਹੋ ਗਈ ਹੁਣ, ਵੀ ਐਵੇਂ ਗੋਡਾ ਬਾਂਹ ਨਾ ਤੁੜਵਾ ਲਈਏ, ਵੀ ਇੱਥੇ ਤਾਂ ਮੁੰਡੇ ਮਸਲ ਮੁਸਲ ਬਣਾਉਣ ਵਾਲੇ ਨੇ। ਇਹ ਸਿਰਫ ਇੱਕ ਗਲਤ ਫਹਿਮੀ ਔਰ ਸਾਡੀ ਲੋਕਾਂ ਨੂੰ ਰਾਈਟ ਗਾਈਡ ਨਾ ਕਰਨ ਦਾ ਨਤੀਜਾ ਹੈ। ਅਦਰਵਾਈਜ਼ ਜਿੰਮ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ, ਜਿੰਨੀ ਮਰਜ਼ੀ ਵੱਡੀ ਉਮਰ ਹੋਵੇ, ਉੱਥੇ ਤੱਕ ਗਾਈਡ ਕਰਨ ਦਾ ਸਭ ਤੋਂ ਵਧੀਆ ਇੱਕ ਸੈਂਟਰ ਹੈ ਔਰ ਹਰ ਬੰਦਾ ਜਿੰਮ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਫਿੱਟ ਕਰ ਸਕਦਾ ਹੈ। ਸਿਰਫ ਔਰ ਸਿਰਫ ਗਾਈਡੈਂਸ ਪ੍ਰੋਪਰ ਨਾ ਮਿਲਣ ਕਰਕੇ ਜਿਹੜੇ ਨਵੇਂ ਅੱਜ ਕੱਲ੍ਹ ਮੀਡੀਆ ਨੇ ਲੋਕਾਂ ਨੂੰ ਭ੍ਰਮਿਤ ਕੀਤਾ ਹੋਇਆ, ਲੋਕਾਂ ਨੂੰ ਅਟਰੈਕਟ ਕਰਕੇ ਜਿਹੜੇ ਅੱਜ ਐਡਾਂ ਚੱਲ ਰਹੀਆਂ ਨੇ ਵਜਨ ਘਟਾਉਣ ਵਧਾਉਣ ਵਾਲੀਆਂ, ਉਹਦੇ ਕਰਕੇ ਸਾਡੀ ਫਿਟਨੈਸ ਇੰਡਸਟਰੀ ਨੂੰ ਨੁਕਸਾਨ ਹੋ ਰਿਹਾ ਔਰ ਸਾਰੇ ਲੋਕ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਫਿਟਨੈਸ ਦੀ ਫੈਸਿਲਿਟੀਜ਼ ਤੋਂ ਦੂਰ ਹੋ ਰਹੇ ਨੇ।
ਇੱਥੇ ਇਹ ਵੀ ਗੱਲ ਹੈ ਕਿ ਜਿਹੜੀ ਕਹਿੰਦੇ ਗ੍ਰੀਨ ਟੀ ਹੁੰਦੀ, ਜਿਵੇਂ ਕਿ ਪੇਟ ਨੂੰ ਸਾਫ਼ ਕਰ ਦਿੰਦੀ ਹੈ, ਸਵੇਰੇ ਉੱਠ ਕੇ ਕਹਿੰਦੇ ਨਿਰਨੇ ਕਾਲਜੇ ਪੀਣੀ ਚਾਹੀਦੀ ਆ। ਉਹ ਕਾਫੀ ਚੀਜ਼ਾਂ ਪ੍ਰੋਡਕਟ ਨੇ ਜਿਹੜੇ ਵੀ ਲੋਕ ਵਰਤਦੇ ਨੇ, ਉਹਨਾਂ ਬਾਰੇ ਕੀ ਕਹੋਗੇ ਫਿਰ?
ਦੇਖੋ, ਇਹ ਜਿਹੜੇ ਪ੍ਰੋਡਕਟ ਨੇ ਸਿਰਫ ਆਪਣੀ ਐਡ ਕਰਨੀ ਹੈ। ਪ੍ਰੋਡਕਟ ਦਾ ਪ੍ਰਮੋਟ ਕਰਨ ਵਾਸਤੇ ਉਹ ਪ੍ਰੋਡਕਟ ਨੂੰ ਕਹਿਣਗੇ ਕਿ ਵੀ ਆਹ ਪ੍ਰੋਡਕਟ ਯੂਜ਼ ਕਰੋ, ਆਹ ਹੋ ਜਾਊਗਾ। ਮੈਂ ਗਰੰਟੀ ਦੇਣਾ ਕਿ ਇੱਕ ਪ੍ਰੋਡਕਟ ਖਾਲੀ ਮੈਂ ਯੂਜ਼ ਕਰਕੇ ਮੈਂ ਹੋਰ ਵੀ ਤਾਂ ਪੂਰਾ ਦਿਨ ਕੁਝ ਖਾਊਂਗਾ, ਪੀਊਂਗਾ, ਕੰਮ ਕਰੂੰਗਾ, ਕਿੱਦਾਂ ਉਹਦਾ ਰੋਲ ਹੋ ਗਿਆ ਉਹਦੇ 'ਚ? ਜਾਂ ਤਾਂ ਇੱਕ ਖਾਲੀ ਪ੍ਰੋਡਕਟ ਨੂੰ ਹੀ ਯੂਜ਼ ਕਰਕੇ ਤੁਸੀਂ ਫਾਇਦਾ ਨਹੀਂ ਚੁੱਕ ਸਕਦੇ। ਤੁਸੀਂ ਉਹ ਪ੍ਰੋਡਕਟ ਨੂੰ ਉੱਦਾਂ ਯੂਜ਼ ਕਰਵਾਉਣਾ, ਉਹ ਸਿਰਫ ਵੇਚਣ ਵਾਸਤੇ ਤੁਹਾਨੂੰ ਉਹਦੀ ਐਡ ਕਰਕੇ ਦਿਖਾਉਂਦੇ ਨੇ, ਅਦਰਵਾਈਜ਼ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਉਹਦਾ ਨੁਕਸਾਨ ਨਹੀਂ ਹੈਗਾ, ਫਾਇਦਾ ਨਹੀਂ ਹੈਗਾ।
ਹੁੰਦੇ ਕੁਝ ਨਹੀਂ ਮਤਲਬ।
ਉਹਦਾ ਫਾਇਦਾ ਤਾਂ ਹੁੰਦਾ ਹੈ ਜੇ ਤੁਸੀਂ ਉਸ ਦੇ ਨਾਲ ਪੂਰੀ ਐਕਸਰਸਾਈਜ਼ ਕਰੋ, ਪ੍ਰੋਪਰ ਪੂਰਾ ਦਿਨ ਦੀ ਖੁਰਾਕ ਫਾਲੋ ਕਰੋ, ਤਾਂ ਹੀ ਤੁਹਾਨੂੰ ਉਹ ਫਾਇਦਾ ਪਹੁੰਚਾਊਗਾ। ਖਾਲੀ ਗ੍ਰੀਨ ਟੀ ਪੀਣ ਨਾਲ ਥੋੜ੍ਹੀ ਤੁਹਾਨੂੰ ਉਹਦਾ ਫਾਇਦਾ ਹੋ ਜਾਣਾ ਜਾਂ ਵਜ਼ਨ ਘਟ ਜਾਣਾ ਜਾਂ ਤੁਸੀਂ ਆਪਣੇ ਆਪ ਨੂੰ ਫਿਟ ਕਰ ਲੈਣਾ। ਉਹ ਇੱਕ ਸਪੋਰਟ ਕਰ ਸਕਦਾ ਤੁਹਾਡੀ। ਉਹ ਤੁਹਾਨੂੰ ਮਿਸਗਾਈਡ ਕਰਦੇ ਨੇ, ਤੁਹਾਨੂੰ ਪੂਰੀ ਸੱਚਾਈ ਨਹੀਂ ਦੱਸਦੇ, ਇੱਕ ਪੱਖ ਨਹੀਂ ਦੱਸਦੇ ਉਹ।
ਜਿਹੜੇ ਦੇਸੀ ਨੁਸਖੇ ਵੀ ਜਿਹੜੇ ਦੱਸੇ ਜਾਂਦੇ ਨੇ ਵੀ ਨਿੰਬੂ 'ਚ ਜਿਹੜਾ ਕਿ ਜਿਹੜਾ ਸ਼ਹਿਦ ਹੁੰਦਾ ਉਹ ਵੀ ਕਹਿੰਦੇ ਪੀਓ ਘਰ ਦੇ ਵਿੱਚ, ਜਿਵੇਂ ਕਿ ਉਹ ਵੀ ਗੱਲਾਂ ਉੱਡਦੀਆਂ ਨੇ।
ਦੇਖੋ, ਜਿੰਨੇ ਵੀ ਦੇਸੀ ਨੁਸਖੇ ਹੋ ਗਏ ਜਾਂ ਜਿਹੜੀ ਗ੍ਰੀਨ ਟੀ ਦੀ ਗੱਲ ਕੀਤੀ ਹੈ, ਇਹ ਨੁਸਖੇ ਜਿਹੜੇ ਹੈਗੇ ਨੇ ਨਾ, ਪੁਰਾਣੇ ਟਾਈਮ ਦੀਆਂ ਗੱਲਾਂ ਨੇ। ਉਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਜਿਵੇਂ supplements ਨਹੀਂ ਹੁੰਦੇ ਸੀ, ਸਟੀਰੋਇਡ ਨਹੀਂ ਹੁੰਦੇ ਸੀ। ਲੋਕ ਇਹ ਚੀਜ਼ਾਂ ਯੂਜ਼ ਕਰਦੇ ਸੀ, ਮਿਹਨਤ ਕਰਦੇ ਸੀ ਨਾਲ ਤੇ ਦੇਸੀ ਵਧੀਆ ਖੁਰਾਕ ਖਾਂਦੇ ਸੀ।
ਪਰ ਫਿੱਟ ਵੀ ਸੀਗੇ ਲੋਕ ਪਹਿਲਾਂ।
ਫਿੱਟ ਸੀਗੇ ਨਾ, ਮਿਹਨਤ ਕਰਦੇ ਸੀ, ਦੇਸੀ ਖੁਰਾਕ ਖਾਂਦੇ ਸੀ, ਆਰਟੀਫੀਸ਼ੀਅਲ ਚੀਜ਼ਾਂ ਨਹੀਂ ਲੈਂਦੇ ਸੀ। ਜਿੱਦਾਂ ਲੋਕ ਕਾਲੇ ਛੋਲੇ ਭਿਗੋ ਕੇ ਰੱਖ ਦਿੰਦੇ ਸੀ, ਅੱਜ ਕਾਲੇ ਛੋਲੇ ਭਿਗੋ ਕੇ ਰੱਖੋ, ਕੈਮੀਕਲ ਪਾਇਆ ਹੋਇਆ, ਤੁਹਾਨੂੰ ਹੋਰ ਕੋਈ ਪ੍ਰੋਬਲਮ ਹੋ ਜੂਗੀ, ਹੈ ਨਾ? ਤੇ ਜਿਹੜੀਆਂ ਚੀਜ਼ਾਂ ਗ੍ਰੀਨ ਟੀ ਹੋ ਗਿਆ ਜਾਂ ਤੁਹਾਡੀ ਜਿਹੜੀ ਨਿੰਬੂ ਪਾਣੀ ਹੋ ਗਿਆ ਕਹਿੰਦੇ ਆ, ਇਹਦੇ ਨਾਲ ਤੁਹਾਨੂੰ ਉੱਦਾਂ ਯੂਜ਼ ਕਰਨ ਨਾਲ ਫਾਇਦਾ ਇਹ ਹੋਊਗਾ ਕਿ ਜੇ ਤੁਸੀਂ ਸਾਰਾ ਦਿਨ, ਪੂਰਾ ਦਿਨ ਪ੍ਰੋਪਰ ਖਾਣਾ ਖਾਓਗੇ, ਐਕਸਰਸਾਈਜ਼ ਕਰੋਗੇ, ਤਾਂ ਤੁਹਾਨੂੰ ਆਹ ਚੀਜ਼ਾਂ ਫਾਇਦਾ ਕਰਨਗੀਆਂ। ਅਦਰਵਾਈਜ਼ ਸਿਰਫ ਇਹ ਪ੍ਰੋਡਕਟ ਵੇਚਣ ਦਾ ਇੱਕ ਮੀਡੀਆ ਵੱਲੋਂ ਪ੍ਰਚਾਰ ਹੈ। ਇਹਦਾ ਵੈਸੇ ਤੁਹਾਨੂੰ ਉੱਦਾਂ ਕੋਈ ਫਾਇਦਾ ਨਹੀਂ ਹੈਗਾ। ਸੋਚੋ ਕਿ ਤੁਸੀਂ ਗ੍ਰੀਨ ਟੀ ਪੀ ਲਈ ਤਾਂ ਤੁਸੀਂ ਬਿਲਕੁਲ ਫਿੱਟ ਹੋ ਗਏ।
ਮੇਨ ਐਕਸਰਸਾਈਜ਼ ਆ ਬਸ।
ਐਕਸਰਸਾਈਜ਼ ਮੇਨ ਹੈ ਔਰ ਸਭ ਤੋਂ ਜ਼ਰੂਰੀ ਹੈ ਕਿ ਐਕਸਰਸਾਈਜ਼ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸਭ ਤੋਂ ਮੇਨ ਪਾਰਟ ਹੈ ਤੁਹਾਡਾ ਪੇਟ। ਤੁਸੀਂ ਪੇਟ ਨੂੰ, ਡਾਈਜੈਸਟਿਵ ਸਿਸਟਮ ਨੂੰ ਸਟਰੋਂਗ ਕਰੋ, ਪੇਟ ਦੀ ਐਕਸਰਸਾਈਜ਼ ਕਰੋ। ਨਾਲ ਦੂਜੀ ਬਾਡੀ ਦੀ ਐਕਸਰਸਾਈਜ਼ ਜ਼ਰੂਰੀ ਨੇ, ਪੇਟ ਦੀ ਐਕਸਰਸਾਈਜ਼ ਸਭ ਤੋਂ ਜ਼ਰੂਰੀ ਨੇ। ਪੇਟ ਦੀ ਐਕਸਰਸਾਈਜ਼ ਕਰੋਗੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੋਊਗੀ, ਤੁਹਾਡੀ ਕਮਰ ਦਰਦ ਠੀਕ ਹੋਊਗਾ, ਤੁਹਾਡਾ ਬਲੱਡ ਪ੍ਰੈਸ਼ਰ ਠੀਕ ਹੋਊਗਾ, ਤੁਸੀਂ ਕਬਜ਼ ਹੈ ਤਾਂ ਠੀਕ ਹੋਊਗੀ, ਤੁਹਾਡੇ ਮਤਲਬ ਗੈਸ ਬਣਦੀ ਹੈ, ਕਿਸੇ ਵੀ ਤਰ੍ਹਾਂ ਯੂਰਿਕ ਐਸਿਡ ਬਣਦਾ ਹੈ, ਪੇਟ ਸਭ ਤੋਂ ਵਧੀਆ ਐਕਸਰਸਾਈਜ਼ ਪੇਟ ਦੀ ਹੈ। ਤੁਸੀਂ ਉਹਨੂੰ ਕਰਕੇ ਸਾਰੀ ਜ਼ਿੰਦਗੀ ਫਿਟਨੈਸ ਦਾ ਇੰਜੋਏ ਕਰੋ। ਖਾਣਾ ਛੱਡਣਾ ਜ਼ਰੂਰੀ ਨਹੀਂ ਹੈਗਾ, ਖਾਣੇ ਨੂੰ ਖਾ ਕੇ ਹਜਮ ਕਰਨਾ ਜ਼ਰੂਰੀ ਹੈ। ਜੇ ਤੁਸੀਂ ਅੱਜ 15 15 20 20 ਸਾਲ ਦੇ ਉਮਰ ਡਾਈਟ ਪਲਾਨ ਬੱਚੇ ਫੋਲੋ ਕਰ ਰਹੇ ਨੇ, ਤਾਂ ਕਦੋਂ ਖਾਣਗੇ ਫਿਰ ਉਹ? ਉਸ ਤੋਂ ਬਾਅਦ ਡਾਕਟਰ ਮਨਾ ਕਰ ਦੇਣਗੇ।
ਨੁਕਸਾਨ ਹੈਗੇ ਫਿਰ ਇਹਨਾਂ ਦੇ ਕੁਝ?
ਹਾਂ, ਬਿਲਕੁਲ। ਦੇਖੋ, ਤੇ ਤੁਸੀਂ ਇਹ ਦੁੱਧ ਨਹੀਂ ਪੀਂਦੇ, ਘਿਓ ਨਹੀਂ ਖਾਂਦੇ, ਰੋਟੀ ਨਹੀਂ ਖਾਂਦੇ, ਤਾਂ ਤੁਸੀਂ ਖਾਓਗੇ ਕੀ? Artificial diet. Artificial diet ਨੇ ਤੁਹਾਨੂੰ ਟੈਂਪਰੇਰੀ, ਤੁਹਾਨੂੰ ਉਸ ਟਾਈਮ ਤੱਕ ਤਾਂ ਥੋੜ੍ਹਾ ਜਿਹਾ ਤੁਹਾਨੂੰ ਲੱਗਦਾ ਕਿ ਵੀ ਅਸੀਂ ਠੀਕ ਹਾਂ, ਐਕਟਿਵ ਹਾਂ, ਫਿਟ ਹਾਂ। ਆਉਣ ਵਾਲੇ ਟਾਈਮ 'ਚ ਤੁਹਾਡੀ ਬਾਡੀ 'ਚ ਨਿਊਟ੍ਰੀਸ਼ਨ ਦੀ ਵੈਲਿਊ ਦੀ ਜਿਹੜੀ ਆ ਉਹ ਕਮੀ ਹੋ ਜਾਊਗੀ ਨਾ ਨਾ ਖਾਣ ਕਰਕੇ। ਇਸ ਕਰਕੇ ਦੁੱਧ ਵੀ ਪੀਓ, ਰੋਟੀ ਵੀ ਖਾਓ, ਘਿਓ ਵੀ ਖਾਓ, ਜ਼ਰੂਰਤ ਦੇ ਅਨੁਸਾਰ ਸਹੀ ਬੰਦੇ ਤੋਂ ਗਾਈਡੈਂਸ ਲੈ ਕੇ ਇਹਨੂੰ ਹਾਜ਼ਮ ਕਰਕੇ ਜੋ ਤੁਹਾਨੂੰ ਬਾਡੀ 'ਚ ਮਜ਼ਾ ਆਏਗਾ ਨਾ ਤੁਹਾਡੀ ਫਿਟਨੈਸ ਦਾ, ਉਹ ਉਸ ਤਰੀਕੇ ਨਾਲ ਨਹੀਂ ਆ ਸਕਦਾ ਜਿਸ ਤਰੀਕੇ ਦਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ।
ਬਿਲਕੁਲ। ਜੇ ਕੁੜੀਆਂ ਦੀ ਗੱਲ ਕਰਾਂ, ਇੱਥੇ ਕੁੜੀਆਂ ਵੀ ਜਿੰਮ ਕਰਦੀਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕੁੜੀਆਂ ਦਾ ਕਿੰਨਾ ਕੁ ਸਹੀ ਹੈ ਜਿੰਮ ਕਰਨਾ ਫਿਰ?
ਦੇਖੋ, ਕੁੜੀ ਕੁੜੀ ਹੋਵੇ ਵਧੀਆ ਲੱਗਦੀ ਹੈ, ਕੁੜੀ ਕੁੜੀ ਦੀ ਤਰ੍ਹਾਂ ਦਿਖੇ ਵਧੀਆ ਲੱਗਦੀ ਹੈ। ਅੱਜ ਕੱਲ੍ਹ ਕੀ ਹੋ ਗਿਆ ਕਿ ਮੀਡੀਆ ਨੇ ਜਾਂ ਜਿਮ ਵਾਲਿਆਂ ਨੇ ਲੜਕੀ ਨੂੰ ਇੱਕ ਤਰ੍ਹਾਂ ਨਾਲ ਮਿਸਯੂਜ਼ ਕਰਨਾ ਸ਼ੁਰੂ ਕਰਤਾ। ਉਹਨਾਂ ਨੂੰ ਕਿਸ ਤਰ੍ਹਾਂ ਦੇ ਕੱਪੜੇ ਪਵਾ ਕੇ ਰੀਲਸ ਬਣਵਾਉਂਦੇ ਨੇ ਉਹ। ਅੱਜ ਕੁੜੀਆਂ ਦੇਖੋ, ਮੈਂ ਇੱਕ ਗੱਲ ਕਰ ਰਿਹਾ ਕਿ ਇਹਨੂੰ ਅੱਜ ਬੰਦੇ ਜਿਹੜੇ ਹੁੰਦੇ ਨੇ, ਆਦਮੀ ਹੁੰਦੇ ਨੇ, ਉਹ ਆਪਣੀ ਚੈਸਟ ਨੂੰ, ਛਾਤੀ ਨੂੰ ਚੈਸਟ ਕਹਿੰਦੇ ਨੇ। ਕੁੜੀਆਂ ਵੀ ਆਪਣੀ ਛਾਤੀ ਨੂੰ ਚੈਸਟ ਕਹਿਣ ਲੱਗ ਗਈਆਂ।
ਤਾਂ ਇਹਦਾ ਮਤਲਬ ਇਹ ਸਮਝੋ ਕਿ ਵੀ ਅਸੀਂ ਮੁੰਡੇ ਕੁੜੀ ਬਰਾਬਰ ਹੋਣਾ ਠੀਕ ਹੈ, ਲੇਕਿਨ ਮੁੰਡੇ ਦੀ ਦਿੱਖ ਮੁੰਡੇ ਦੀ ਹੋਣੀ ਚਾਹੀਦੀ ਹੈ, ਕੁੜੀ ਦੀ ਦਿੱਖ ਕੁੜੀ ਦੀ ਹੋਣੀ ਚਾਹੀਦੀ ਹੈ। ਸਰੀਰ ਨੂੰ ਇੰਨਾ ਖਰਾਬ ਨਾ ਕਰੋ ਕਿ ਤੁਹਾਨੂੰ ਆਉਣ ਵਾਲੇ ਟਾਈਮ 'ਚ ਵੀ ਤੁਹਾਡੀ ਲਾਈਫ ਖਰਾਬ ਹੋਵੇ, ਤੁਹਾਡਾ ਆਉਣ ਵਾਲਾ ਟਾਈਮ ਵੀ ਖਰਾਬ ਹੋਵੇ, ਤੁਸੀਂ ਐਜ਼ ਏ ਫੀਮੇਲ ਵੀ ਤੁਹਾਨੂੰ ਕਈ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਵੇ।
ਨੁਕਸਾਨ ਹੋ ਸਕਦੇ ਨੇ।
100% ਨੁਕਸਾਨ ਹੁੰਦੇ ਨੇ, ਕਿਉਂਕਿ ਸਿਸਟਮ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ ਜਿਹੜਾ ਰੱਬ ਨੇ ਬਣਾਇਆ। ਸਿਸਟਮ ਨਾਲ ਖਿਲਵਾੜ ਨਾ ਕਰੋ, ਸਟੀਰੋਇਡ ਨਾ ਲਓ, ਜਲਦੀ ਬਾਡੀ ਬਣਾਉਣ ਦੇ ਚੱਕਰ 'ਚ ਸ਼ਾਰਟਕਟ ਨਾ ਮਾਰੋ। ਕੁੜੀਆਂ ਨੂੰ ਵੀ ਚਾਹੀਦਾ ਕਿ ਤੁਸੀਂ ਆਪਣੇ ਸਰੀਰ ਨੂੰ ਸੋਹਣਾ ਬਣਾਓ, ਨਾ ਕਿ ਇਸ ਤਰ੍ਹਾਂ ਬਣਾਓ ਕਿ ਤੁਹਾਡਾ ਸਰੀਰ ਨੂੰ ਅੱਜ ਛੋਟੀ ਜਿਹੀ ਥੋੜ੍ਹੀ ਜਿਹੀ ਵਾਹਵਾਹੀ ਲਈ, ਥੋੜ੍ਹੀ ਜਿਹੀ ਲੋਕਾਂ ਤੋਂ ਤਾਰੀਫ ਦੇ ਚੱਕਰ 'ਚ ਅੱਜ ਆਉਣ ਵਾਲਾ ਤੁਸੀਂ ਆਪਣਾ ਟਾਈਮ ਖਰਾਬ ਨਾ ਕਰੋ। ਉਨੀ ਕੁ ਐਕਸਰਸਾਈਜ਼, ਉਨਾ ਕੁ ਤਰੀਕੇ ਨਾਲ ਹੋਰ ਬੜੇ ਫੀਲਡ ਹੈਗੇ ਫਿਟਨੈਸ ਦੇ ਵਿੱਚ, ਤੁਸੀਂ ਉਹਨਾਂ 'ਚ ਕੰਮ ਕਰੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਬਿਕਨੀ ਮਾਡਲ ਬਣਨਾ, ਬਾਡੀ ਬਿਲਡਰ ਬਣ ਕੇ ਹੀ ਤੁਸੀਂ ਲੋਕਾਂ ਨੂੰ ਜ਼ਿਆਦਾ ਮੋਟੀਵੇਟ ਜਾਂ ਅਟਰੈਕਟ ਕਰ ਸਕਦੇ ਹੋ। ਉਹਦੇ ਨਾਲ ਤੁਹਾਡਾ ਸਰੀਰ ਵੀ ਖਰਾਬ ਹੋਊਗਾ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਜਿਹੜੀ ਫਿਟਨੈਸ ਦਾ ਤੁਸੀਂ ਅੱਜ ਲੋਕਾਂ ਨੂੰ ਮੋਟੀਵੇਟ ਕਰ ਰਹੇ ਹੋ, ਤੁਹਾਨੂੰ ਉਹਦਾ ਨੁਕਸਾਨ ਹੋਊਗਾ। ਤਾਂ ਕੁੜੀਆਂ ਨੂੰ ਇਹ ਚਾਹੀਦਾ ਕਿ ਥੋੜ੍ਹਾ ਜਿਹਾ ਇੱਕ ਤਾਂ ਉਸ ਤਰੀਕੇ ਦੀਆਂ ਰੀਲਾਂ ਬਣਾਉਣ ਕਿ ਉਹਨਾਂ ਨੂੰ ਕੋਈ ਵੀ ਦੇਖੇ ਵਲਗਰ ਨਾ ਲੱਗੇ ਲੋਕ, ਔਰ ਸਰੀਰ ਨੂੰ ਇਸ ਤਰੀਕੇ ਨਾਲ ਬਣਾਓ ਕਿ ਕੁੜੀ ਦਾ ਸਰੀਰ ਕੁੜੀ ਦਾ ਹੀ ਲੱਗਣਾ ਚਾਹੀਦਾ। ਉਹਦੇ 'ਚ ਕੁਝ ਇਸ ਤਰੀਕੇ ਦਾ ਤੁਸੀਂ ਕੋਈ ਵੀ ਨਾ ਕੰਮ ਕਰੋ ਕਿ ਤੁਹਾਡਾ ਆਉਣ ਵਾਲਾ ਜਿਹੜਾ ਟਾਈਮ ਹੈ ਅੱਜ ਦੇ ਚੱਕਰ 'ਚ ਉਹ ਖਰਾਬ ਹੋ ਜਾਏ।
ਬਿਲਕੁਲ ਬੋਬੀ ਜੀ, ਟ੍ਰੇਨਰ ਹੁੰਦੇ ਨੇ Gym Trainer, ਜੇ ਉਹਨਾਂ ਦੇ ਘਰ ਦੇ ਦੀ ਗੱਲ ਕਰੀਏ, ਘਰ ਦੇ ਵੀ ਉਹ ਆਪਣੇ ਘਰ ਦੇ ਨੂੰ ਜਿਹੜੀ ਕਿ ਸਲਾਹ ਨਹੀਂ ਦਿੰਦੇ ਤੇ ਜਿੰਮ 'ਚ ਜਾ ਕੇ ਸਲਾਹ ਦਿੰਦੇ ਨੇ। ਤੇ ਮੈਂ ਤੁਹਾਨੂੰ ਜ਼ਰੂਰ ਪੁੱਛੂੰਗਾ ਇੱਥੇ ਵੀ ਘਰ ਦੇ ਕਿੰਨੇ ਕੁ ਫਿੱਟ ਨੇ ਫਿਰ ਤੁਹਾਡੇ ਹੁਣ?
ਦੇਖੋ, ਮੈਂ ਨਾ ਇੱਕ ਹੁਣੇ ਕੁਝ ਦੇਰ ਪਹਿਲੇ ਇੱਕ ਮੈਂ ਪੋਸਟ ਪਾਇਆ ਸੀਗਾ, ਦੀਵੇ ਥੱਲੇ ਹਨੇਰਾ, ਕਿ ਅੱਜ ਅਸੀਂ ਇੰਨੇ ਕਮਰਸ਼ੀਅਲਾਈਜ਼ ਹੋ ਗਏ ਕਿ ਜਿੰਨੇ ਵੱਡੇ ਵੱਡੇ Gym Trainer ਹੈ, ਵੱਡੇ ਵੱਡੇ ਮੋਟੀਵੇਸ਼ਨਲ ਸਪੀਕਰ ਹੈ, ਯੋਗਾ ਗੁਰੂ ਹੈ, ਡਾਈਟੀਸ਼ੀਅਨ ਹੈ, ਉਹਨਾਂ ਦੇ ਘਰ ਦੇ ਲੋਕ, ਮਾਂ-ਬਾਪ, ਉਹਨਾਂ ਦੇ ਬੱਚੇ, ਭੈਣ ਭਰਾ ਸਾਰੇ ਅਨਫਿਟ ਨੇ, ਸਾਰੇ ਅਨਫਿਟ ਨੇ। ਉਹ ਉਹਨਾਂ ਨੂੰ ਮੋਟੀਵੇਟ ਨਹੀਂ ਕਰ ਸਕਦੇ। ਔਰ ਐਸੇ ਵੀ ਲੋਕ ਨੇ ਜੋ ਜਿੰਮ ਖੋਲ੍ਹਦੇ ਨੇ, ਲੇਕਿਨ ਉਹਨਾਂ ਦੇ ਘਰ ਦਾ ਕੋਈ ਬੰਦਾ ਕਦੀ ਜਿੰਮ ਨਹੀਂ ਜਾਂਦਾ। ਤਾਂ ਇੱਥੇ ਦੇਖੋ ਕਿ ਵੀ ਉਹ ਲੋਕਾਂ ਨੂੰ ਫਿੱਟ ਕਰਨ ਦਾ ਲੈਕਚਰ ਦਿੰਦੇ ਨੇ, ਲੋਕਾਂ ਨੂੰ ਫਿੱਟ ਕਰਨ ਦੇ ਵਾਸਤੇ ਐਕਸਰਸਾਈਜ਼ ਕਰਾਉਂਦੇ ਨੇ। ਸਿਰਫ ਇੱਕ ਕਮਰਸ਼ੀਅਲਾਈਜ਼ ਹੋ ਗਿਆ ਕਿ ਵੀ ਪੈਸੇ ਦੇ ਲਈ ਜਿਹੜਾ ਤੁਹਾਡੇ ਕੋਲ ਆ ਗਿਆ ਤੁਸੀਂ ਉਹਨਾਂ ਨੂੰ ਫਿੱਟ ਕਰਤਾ, ਜਦ ਕਿ ਤੁਸੀਂ ਆਪਣੇ ਘਰ ਦੇ ਬੰਦਿਆਂ ਨੂੰ ਨਹੀਂ ਫਿੱਟ ਕਰਨ ਦੇ ਲਈ ਉਹਨਾਂ ਨੂੰ ਕੋਸ਼ਿਸ਼ ਕਰ ਰਹੇ। ਇਹ ਕਰਨਾ ਚਾਹੀਦਾ ਹੈ ਕਿ ਜਿਹੜਾ ਟ੍ਰੇਨਰ ਹੈ ਇੱਕ ਵਧੀਆ ਰੋਲ ਮਾਡਲ ਬਣਨਾ ਚਾਹੀਦਾ ਕਿ ਤੁਸੀਂ ਸ਼ੁਰੂਆਤ ਆਪਣੇ ਘਰਦਿਆਂ ਤੋਂ ਕਰੋ, ਉਹਨਾਂ ਨੂੰ ਫਿੱਟ ਕਰੋ ਤਾਂ ਕਿ ਤੁਸੀਂ ਐਗਜ਼ਾਮਪਲ ਕਰ ਸਕੋਗੇ ਵੀ ਮੇਰੇ ਘਰ ਦੇ ਵੀ ਫਿੱਟ ਨੇ। ਹੁਣ ਤੁਸੀਂ ਟ੍ਰੇਨਰ ਹੋ, ਤੁਹਾਡੇ ਪੇਰੈਂਟਸ ਜਾਂ ਤੁਹਾਡੇ ਭੈਣ ਭਰਾ ਅਨਫਿਟ ਨੇ, ਉਹ ਡਾਕਟਰਾਂ ਤੋਂ ਦਵਾਈਆਂ ਖਾ ਰਹੇ ਨੇ, ਉਹਨਾਂ ਨੂੰ ਕੋਈ ਇੰਨੀਆਂ ਪ੍ਰੋਬਲਮਸ ਨੇ, ਤੁਸੀਂ ਕਿੱਦਾਂ ਲੋਕਾਂ ਨੂੰ ਗਾਈਡ ਕਰ ਰਹੇ ਹੋ, ਕਿਸ ਤਰੀਕੇ ਨਾਲ ਗਾਈਡ ਕਰ ਰਹੇ ਹੋ? ਤੁਹਾਡੇ ਅੰਦਰੋਂ ਵੀ ਸੋਚਣਾ ਚਾਹੀਦਾ ਤੁਹਾਨੂੰ ਕਿ ਬਾਈ ਜੋ ਲੋਕਾਂ ਨੂੰ ਤੁਸੀਂ ਗਾਈਡ ਕਰ ਰਹੇ ਹੋ, ਪਹਿਲੇ ਆਪਣੇ ਘਰਦਿਆਂ ਨੂੰ ਠੀਕ ਕਰੋ। ਮੈਂ ਫੁੱਲ ਅਵੇਅਰ ਹਾਂ ਇਸ ਗੱਲ ਤੋਂ। ਮੇਰੇ ਘਰ ਦੇ ਵੀ ਐਕਸਰਸਾਈਜ਼ ਕਰਦੇ ਨੇ, ਮੇਰੇ ਜੋ ਦੋਸਤ ਮਿੱਤਰ ਨੇ, ਮੈਂ ਉਹਨਾਂ ਨੂੰ ਵੀ ਗਾਈਡ ਕਰਦਾ ਰਹਿੰਦਾ, ਮੈਂ ਉਹਨਾਂ ਨੂੰ ਵੀ ਗਾਈਡ ਕਰਦਾ ਰਹਿੰਦਾ ਤਾਂ ਕਿ ਤੁਸੀਂ ਅਗਰ ਵਾਕਿਆ 'ਚ ਹੀ ਪ੍ਰੋਫੈਸ਼ਨਲ ਟ੍ਰੇਨਰ ਹੋ, ਵਾਕਿਆ 'ਚ ਚੰਗੇ ਟ੍ਰੇਨਰ ਹੋ, ਤੇ ਉਹਨਾਂ ਦਾ ਜੋ ਫਾਇਦੇ ਦੀ ਸ਼ੁਰੂਆਤ ਹੈ ਆਪਣੇ ਘਰ ਤੋਂ ਕਰਕੇ ਇੱਕ ਰੋਲ ਮਾਡਲ ਬਣ ਕੇ ਲੋਕਾਂ ਤੱਕ ਚੰਗਾ ਮੈਸੇਜ ਪਹੁੰਚਾਓ ਕਿ ਵਾਕਿਆ ਤੁਸੀਂ ਚੰਗੇ ਟ੍ਰੇਨਰ ਹੋ, ਤੁਸੀਂ ਘਰ ਦੇ ਵੀ ਤੁਹਾਡੇ ਫਿੱਟ ਨੇ, ਤਾਂ ਤੁਸੀਂ ਲੋਕਾਂ ਨੂੰ ਫਿੱਟ ਕਰ ਸਕਦੇ ਹੋ। ਅਦਰਵਾਈਜ਼ ਤੁਹਾਡੇ ਫਿਟਨੈਸ ਟ੍ਰੇਨਰ ਹੋਣ ਦਾ ਮੈਨੂੰ ਨਹੀਂ ਸਮਝ ਆਉਂਦਾ ਕਿ ਕੀ ਮਾਇਨੇ ਨੇ ਜਦ ਤੁਹਾਡੇ ਆਪਣੇ ਲੋਕ ਹੀ ਅਨਫਿਟ ਨੇ।
ਬਿਲਕੁਲ ਬਿਲਕੁਲ। ਬੋਬੀ ਜੀ, ਜਾਂਦੇ ਹੋਏ ਇੱਕ ਮੈਸੇਜ ਤੇ ਲੋਕਾਂ ਨੂੰ ਅਵੇਅਰਨੈਸ ਜਿਹੜਾ ਕਿ ਲੋਕ ਨਾ ਕਰਨ ਉਹ ਚੀਜ਼, ਉਹ ਜ਼ਰੂਰ ਦੱਸਿਓ ਇੱਥੇ ਹੁਣ।
ਆ ਮੇਰਾ ਸਾਰੇ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਤੁਸੀਂ ਜਿਹੜੀ ਫਿਟਨੈਸ ਹੈ ਬਹੁਤ ਜ਼ਰੂਰੀ ਹੈ, ਸਰੀਰ ਤੋਂ ਉੱਤੇ ਕੀਮਤੀ ਕੁਝ ਨਹੀਂ ਹੈਗਾ। ਜਲਦਬਾਜ਼ੀ 'ਚ ਤੇ ਲੋਕਾਂ ਦੀਆਂ ਗੱਲਾਂ 'ਚ ਆ ਕੇ ਆਪਣੇ ਸਰੀਰ ਨਾਲ ਖਿਲਵਾੜ ਨਾ ਕਰੋ। ਐਕਸਰਸਾਈਜ਼ ਨੂੰ ਪੂਰੀ ਜ਼ਿੰਦਗੀ ਜਦ ਤੱਕ ਸਾਡੀ ਲਾਈਫ ਹੈ ਉਦੋਂ ਤੱਕ ਕਿੱਦਾਂ ਫਿਟ ਰਹਿ ਸਕਦਾ ਹੈ, ਇਸ ਦੇ ਤਰੀਕੇ ਲੱਭੋ। ਚੰਗੇ ਟ੍ਰੇਨਰ ਨਾਲ ਮਿਲ ਕੇ ਆਪਣੀ ਐਕਸਰਸਾਈਜ਼ ਦਾ ਸ਼ਡਿਊਲ ਬਣਾ ਕੇ, ਡਾਈਟ ਪਲਾਨ ਬਣਾ ਕੇ ਤੁਸੀਂ ਆਪਣੀ ਲਾਈਫ ਨੂੰ ਕਿੱਦਾਂ ਇੰਜੋਏ ਔਰ ਫਿਟ ਕਰ ਸਕਦੇ ਹੋ। ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ, ਨਾ ਕਿ ਕੁਝ ਟਾਈਮ ਦੀ ਬਾਡੀ ਬਣਾਉਣ ਦੇ ਚੱਕਰ 'ਚ ਆਪਣਾ ਸਰੀਰ ਖਰਾਬ ਕਰਨਾ।
ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ। ਮੇਰਾ Nirpakh Post, ਜਿਹੜੇ ਵੀ Nirpakh Post ਦੇਖ ਰਹੇ ਸਰੋਤਾ ਹੋਣਗੇ, ਮੇਰੀ ਉਹਨਾਂ ਨੂੰ ਇੱਕ ਰਿਕੁਐਸਟ ਹੋਊਗੀ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਸਹੀ ਮਾਇਨੇ 'ਚ ਪਤਾ ਲੱਗ ਸਕੇ ਕਿ ਵੀ ਅਸੀਂ ਕਿਉਂ ਨਹੀਂ ਫਿਟ ਹੋ ਪਾ ਰਹੇ ਔਰ ਸਹੀ ਮਾਇਨੇ 'ਚ ਫਿਟਨੈਸ ਹੈ ਕੀ ਹੈ। ਧੰਨਵਾਦ ਜੀ।